ਅੱਜ ਫੇਰ YouTube ਨੇ ਨੋਟੀਫਿਕੇਸ਼ਨ ਭੇਜਿਆ, ਕਿਉਂਕਿ ਆਪਾਂ ਰੈਗੂਲਰ ਤਾਂ ਬਣਾਉਂਦੇ ਨਹੀਂ ਵੀਡੀਓ, ਜਦੋਂ ਮਨ ਕਰਦਾ, ਕੀੜਾ ਜਿਹਾ ਉੱਠਦਾ, ਉਦੋਂ ਲੱਗ ਜਾਂਦੇ ਆ ਬਣਾਉਣ। ਹੋਰ ਸੁਣਾਓ? ਧੁੱਪੇ ਬੰਨੀ ਇਹਨਾਂ ਨੂੰ, ਠੰਡ ਹੋ ਗਈ ਯਾਰ ਹੁਣ। ਆ ਜਾ, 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 ਖੜ ਜਾ। ਇਹਨੂੰ ਡਬਲ ਸੰਗਲ ਪਾਉਣਾ ਪੈਂਦਾ, ਟੱਪਦੀ ਬਹੁਤ ਹੈ। ਪਹਿਲਣ ਏ ਨਾ, ਹਜੇ ਬੋਲੀ ਆ, ਹੁਣ ਟੀਕਾ ਭਰਾ ਦਾਂਗੇ। ਹੈ ਲੈ ਦੇਖ ਓਏ, ਕੈਮਰੇ ਵੱਲ ਜਾਂਦੀਆਂ, ਇਹਨਾਂ ਨੂੰ ਵੀ ਪਤਾ ਕੈਮਰਾ ਲੱਗਾ। ਇਹ ਸੂਈ ਹੋਈ ਆ ਮੱਝ। ਆ ਬੱਚਾ ਇਹਦਾ ਛੋਟੂ ਆ ਵਾਲਾ, ਉਹ ਕੱਟੀ ਇਹਦੀ। ਦਸ ਪੰਦਰਾਂ ਕੁ ਦਿਨਾਂ ਦੀ ਸੂਈ ਹੈ। ਉਹ ਕੱਟੀ ਇਹਦੀ ਪਿਛਲੇ ਸੂਏ ਦੀ ਹੈ, ਆਹ ਕੱਟੜੂ ਇਸ ਵਾਰ ਦਾ। ਕਿਉਂ ਲੜਾਈ ਨਹੀਂ ਕਰੀਦੀ। ਆਹ ਗਾਂ ਦਾ ਹੱਲ ਦੱਸੋ ਯਾਰ ਕੋਈ, ਬਾਹਲੀ ਮਰੇੜੀ ਜਿਹੀ ਹੋ ਗਈ ਹੈ। ਤਿੰਨ ਚਾਰ ਸੂਏ ਸੂਪੀ ਆ ਆਪਣੇ ਕੋਲ।
ਆਹ ਵੱਛੀ ਵੱਡੀ ਖੜੀ ਏ, ਇਸ ਗਾਂ ਦੀ ਏ। ਆਹ ਵੱਛਾ ਵੀ ਇਹ ਗਾਂ ਦਾ। ਇੱਕ ਦੋ ਜਾ ਹੋਰ ਦੂਜੀਆਂ ਹਵੇਲੀਆਂ 'ਚ ਪੀਆਰ ਹੋ ਗਏ ਨੇ, ਵੇਚ ਵੂਚ ਦਿੱਤੇ ਨੇ ਜਿਵੇਂ। ਤਿੰਨ ਚਾਰ ਸੂਏ ਲੈ ਲਏ ਨੇ। ਪਹਿਲਣ ਲਿਆਂਦੀ ਸੀ ਇਹ ਗਾਂ ਵੀ ਆਪਾਂ। ਹੁਣ ਰਿਪੀਟ ਬਹੁਤ ਹੋ ਰਹੀ ਹੈ, ਖਲੋਂਦੀ ਹੋਈ ਨਹੀਂ ਪਈ। ਕੋਈ ਵੀਰ ਜਾਣਕਾਰ ਹੋਵੇ ਤੇ ਦੱਸੇ ਯਾਰ ਇਹ ਕਿਵੇਂ ਖਲੋਊਗੀ। ਇੱਧਰ ਇੱਧਰ ਉਹ ਖੜ ਜਾ। ਇਹ ਸਾਰੇ ਡੰਗਰ ਆਪਣੇ ਘਰ ਦੇ ਨੇ। ਘਰ ਦੇ ਮਤਲਬ ਕੱਲੀ ਉਹ ਝੋਟੀ ਜਿਹੜੀ ਉਹ ਮੁੱਲ ਲਈ ਹੈ। ਸਭ ਤੋਂ ਪਹਿਲਾਂ ਲਈ ਸੀ ਆ ਵੱਛੀ ਦੀ ਮਾਂ, ਮਤਲਬ ਉਹ ਗਾਂ, ਉਸ ਗਾਂ ਦੀ ਆ ਵੱਛੀ ਹੈ। ਆਹ ਵਾਲੀ। ਖਲੋ ਜਾ, ਖਲੋ ਜਾ। ਆ ਇੱਕ ਸੂਆ ਚੋ ਲਈ ਆਪਾਂ। ਬਸ ਗਾਵਾਂ ਨੂੰ ਆਹੀ ਬਿਮਾਰੀ ਸਾਨੂੰ ਟੱਪਦੀਆਂ ਬਹੁਤ ਨੇ। ਉਸ ਗਾਂ ਦੀ ਆ ਵੱਛੀ, ਇਹ ਵੱਛੀ ਇੱਕ ਸੂਆ ਚੋ ਲਈ ਆਪਾਂ, ਇਹ ਦਸ ਮਿੰਟ ਪੂਰਾ ਖੌਰੂ ਪਾਏਗੀ ਹੁਣ। ਇਸ ਵੱਛੀ ਦਾ ਬੱਚਾ ਉਹ ਜਿਹੜਾ ਵੱਛਾ ਅੱਗੇ ਬੈਠ ਬੱਝਾ ਏ ਤੇ ਹੁਣ ਇਹ ਦੁਬਾਰੇ ਸੂਣ ਵਾਲੀ ਏ। ਉਹ ਜਿਹੜੀ ਮੱਝ ਉਹ ਛੋਟੀ ਜਿਹੀ ਲਈ ਸੀ ਆਪਾਂ ਏਡੀ ਕੁ, ਸਾਲ ਡੇਢ ਕੁ ਸਾਲ ਦੀ, ਤੇ ਉਹਨੇ ਉਹ ਕੱਟੀ ਦੇ ਤੀ। ਤੇ ਇਹ ਮਤਲਬ ਸਾਰੇ ਡੰਗਰ ਆਪਾਂ ਘਰ ਦੇ ਹੀ ਜੋੜੇ ਹੋਏ ਨੇ ਐਵੇਂ।
ਤੇ ਕੱਲ੍ਹ ਇੱਕ ਵੀਰ ਨੇ ਕਾਲ ਕੀਤੀ ਸੀ ਟਰੈਕਟਰ ਵਾਲੀ ਵੀਡੀਓ ਵੇਖ ਕੇ ਆਪਣੀ। ਟਰੈਕਟਰ ਖੜਿਆ ਅਜੇ ਵਿਕਿਆ ਨਹੀਂ ਵੈਸੇ ਤੇ ਮਿੱਤਰ ਆਪਣੇ। ਉਹ ਕਹਿੰਦੇ ਸਾਡਾ ਸਰਾਪ ਹੈ ਵੀ ਤੇਰਾ ਟਰੈਕਟਰ ਆਪਾਂ ਸਭਾ ਤੇ ਲੈ ਕੇ ਜਾਣਾ, ਉਸ ਤੋਂ ਬਾਅਦ ਵਿਕੇਗਾ। ਮੈਂ ਕਿਹਾ ਚਲੋ ਠੀਕ ਹੈ ਭਾਈ, ਇਹ ਵੀ ਮਨਜ਼ੂਰ ਹੈ। ਫੋਨ ਤੇ ਕੀਤਾ ਸੀ ਵੀਰ ਨੇ ਇੱਧਰੋਂ ਬਠਿੰਡੇ ਸਾਈਡ, ਪਰ ਗੱਲ ਬਣੀ ਨਹੀਂ। ਤੇ ਆਹ ਇੱਕ ਦੋ ਮਿੱਤਰ ਆਪਣੇ ਬਾਹਰੋਂ ਵੀ ਵੇਖ ਲੈਂਦੇ ਨੇ ਵੀਡੀਓ। ਅਮਰੀਕਾ 'ਚ ਕਹਿੰਦੇ ਚੱਕਾ ਚਕਾਈ ਬਹੁਤ ਕਰ ਰਹੀ ਹੈ ਇਮੀਗ੍ਰੇਸ਼ਨ ਹੈ। ਸੁਣਿਆ ਹੀ ਹੈ ਭਰਾਵੋ, ਵੀਡੀਓ ਵੂਡੀਓ ਵੇ ਦੇਖੀ ਦੀਆਂ ਨੇ। ਸੱਚੀ ਇਹ ਗੱਲ ਜਾਂ ਮਤਲਬ ਊਂ ਹੀ ਰੌਲਾ ਪਾਉਂਦੇ ਨੇ, ਇਹ ਤਾਂ ਹੁਣ ਜਿਹੜੇ ਭਰਾ ਉੱਥੇ ਰਹਿੰਦੇ ਨੇ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ। ਚਲੋ ਠੀਕ ਹੈ ਦੋਸਤੋ, ਨਮਸਕਾਰ, ਸਤਿ ਸ਼੍ਰੀ ਅਕਾਲ। ਪ੍ਰਸ਼ਾਦਾ ਪਾਣੀ ਛਕੀਏ ਤੇ ਫੇਰ ਡੰਗਰਾਂ ਨੂੰ ਆਵਾਂਗੇ। ਸਤਿ ਸ਼੍ਰੀ ਅਕਾਲ ਜੀ।